ਲੋ ਜੀ ਦੇਖੋ ਇਹਨਾਂ ਨੇ 6 ਦਿਨ ਦੇ ਵਿੱਚ ਉਹਨੂੰ ਛੱਡਣ ਦੀ ਗੱਲ ਕਹੀ ਹੈ ਕਿ ਜਿਹੜੀ ਵੀ ਕਾਨੂੰਨੀ ਪ੍ਰਕਿਰਿਆ ਸੀ ਕਰਕੇ ਪਰਚੇ ਡਿਸਚਾਰਜ ਕਰਕੇ ਛੱਡ ਦਿੱਤਾ ਹੈ ਅੱਜ ਚਾ ਅਤENN 10 ਤਰੀਕ ਤੱਕ ਇਹਨਾਂ ਨੇ ਸਮਾਂ ਮੰਗਿਆ ਲਿਖਤੀ ਤੌਰ ਦੇ ਉੱਤੇ ADGP ਵੱਲੋਂ DIG ਵੱਲੋਂ IG ਵੱਲੋਂ ਲਿਖਤੀ ਤੌਰ ਦੇ ਉੱਤੇ ਦੋਨਾਂ ਤਰ੍ਹਾਂ ਦੀ ਬੈਠ ਕੇ ਲਿਖਤੀ ਸਹਿਮਤੀ ਹੋਈ ਹੈ ਉਹ ਲਿਖਤੀ ਦੇਖੇ ਗਏ ਆ ਬੋਲ ਕੇ ਵੀ ਗਏ ਆ ਕਿ ਅਸੀਂ 10 ਤਰੀਕ ਤੱਕ ਉਹਨੂੰ ਭਾਨੇ ਨੂੰ ਜਿਹੜਾ ਬਿਨਾਂ ਸ਼ਰਤ ਉਹ ਛੱਡ ਰਏ ਉਹਦੇ 'ਚ ਅਸੀਂ ਇਹ ਗੱਲ ਵੀ ਕੀਤੀ ਸੀ ਨੌਜਵਾਨਾਂ ਦਾ ਵੀ ਇਹ ਸਵਾਲ ਸੀ ਅਸੀਂ ਵੀ ਕਹਿੰਦੇ ਸੀ ਵੀ ਅੱਜ ਹੀ ਕਿਉਂ ਨਹੀਂ ਤੂੰ ਅੱਜ ਹੀ ਰੁੱਕਾ ਪੇ ਜੋ ਛੱਡ ਦਿਓ ਉਹ ਕਹਿੰਦੇ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਅੱਜ ਹੀ ਛੱਡ ਦਿੰਦੇ ਮਦਾਈ ਨੇ ਪ੍ਰਾਈਵੇਟ ਬੰਦੇ ਕਿਸ ਨੇ ਜਿੱਦੀ ਚੈਨੀ ਖੜੇ ਤਾਂ ਇਹਦਾ ਨਹੀਂ ਕੀਤਾ ਨਾ ਚਾਹੇ ਚੈਨੀ ਕੋਣ ਦਾ ਪਰਚਾ ਪਾਇਆ ਚਾਹੇ ਫਰੋਤੀ ਦਾ ਪਾਇਆ ਉਹਨਾਂ ਵੱਲੋਂ ਦਰਖਾਸਤਾਂ ਦਵਾ ਕੇ ਮੰਨ ਲਓ ਹਟ ਚਾਰਜ ਹੋਣਿਆ ਪਰਚੇ ਉਹ ਸਾਰੀ ਪ੍ਰਕਿਰਿਆ ਦੇ ਵਿੱਚ ਲਿਆ ਕੇ ਇਹਨਾਂ ਨੂੰ ਆ ਦਿਨ ਤਾਂ ਇਹਨੇ ਮੰਗਿਆ ਕੋਈ ਗੱਲ ਨਹੀਂ ਜੇ ਇਹ ਬੇਵਫਾਈ ਕਰਦੇ ਆ ਭਰੋਸਾ ਤੋੜਦੇ ਆ ਨਹੀਂ ਗੱਲ ਤੇ ਉੱਤਰਦੇ ਫੇਰ ਕਿੱਡਾ ਸੀ ਕਿਤੇ ਚਲੇ ਗਏ ਆ ਦੇਖੋ ਆਪਣਾ 29 ਨੂੰ ਵੱਡਾ ਇਕੱਠ ਹੋਇਆ ਪਰ ਇਹਨਾਂ ਦਾ ਇੱਕ ਅਜ ਬਹਿਮ ਤੋੜਤਾ ਧਰਮ ਤੋੜਤਾ ਜਿਹੜਾ ਭਲੇਖਾ ਪਾਲ ਲਿਆ ਸੀ ਸਰਕਾਰ ਨੇ ਕਿ ਅਸੀਂ ਇੱਕ ਤਰੀਕ ਨੂੰ ਮਾਨਸਾ ਦਾ ਪ੍ਰੋਗਰਾਮ ਜਿਹੜਾ ਉਹ ਬਿਲਕੁਲ ਹੀ ਫਲॉप ਕਰਤਾ ਸੀਗਾ ਪਰ ਉਹਨੂੰ ਲੱਗਦਾ ਸੀ ਵੀ ਐ ਨੌਜਵਾਨੀ ਆਉਣੀ ਨਹੀਂ ਬਥੇਰੀਆਂ ਰੋਕਾਂ ਲਾਈਆਂ ਬਥੇਰੇ ਡਰਾਵੇ ਰਾਤ ਬੋਹੇ ਕੱਲ ਲੰਗਰ ਤਿਆਰ ਕਰਦੇ ਬੋਹੇ ਗੁਰੂ ਘਰ ਦੇ ਵਿੱਚ ਚਾਰ ਸਿੰਘ ਇਹਨਾਂ ਨੇ ਕੁੱਟਿਆ ਪੁਲਿਸ ਨੇ ਇਹਨਾਂ ਨੇ ਬੀਬੀਆਂ ਨੂੰ ਵੀ ਬੁਰਾ ਭਲਾ ਕਿਹਾ ਇਹਨਾਂ ਨੇ ਇੱਥੋਂ ਤੱਕ ਵੀ ਨੌਜਵਾਨਾਂ ਨੂੰ ਫੋਨ ਕਰਕੇ ਡਰਾਇਆ ਵੀ ਹੈ ਘਰਾਂ 'ਚ ਨਜ਼ਰਬੰਦੀ ਵੀ ਕੀਤਾ ਅੱਜ ਨੌਜਵਾਨਾਂ ਦੇ ਡਾਂਗਾਂ ਵੀ ਮਾਰ ਗਏ ਪੱਤਰਕਾਰਾਂ ਦੇ ਮੋਬਾਈਲ ਵੀ ਭੰਨੇ ਆ ਬਹੁਤ ਕੁਝ ਕੀਤਾ ਅੱਜ ਪੁਲਿਸ ਨੇ ਪਰ ਮੈਂ ਕਹਿੰਦਾ ਇੰਨੇ ਜ਼ਬਰਦਸਤ ਵਿੱਚ ਵੀ ਸਾਡੇ ਨੌਜਵਾਨ ਡੋਲੇ ਨਹੀਂ ਪ੍ਰਵਾਹ ਨਹੀਂ ਕੀਤੀ ਜ਼ਬਰਦਸਤ ਮੂੰਹ ਤੋੜ ਜਵਾਬ ਦਿੱਤਾ ਹੈ ਹੰਕਾਰ ਨੂੰ ਤੋੜਿਆ ਹੰਕਾਰ ਨੂੰ ਅਸੀਂ ਕਹਿੰਦੇ ਆ ਮਾਰ ਹੁੰਦੀ ਆ ਇਹ ਹੰਕਾਰ ਦੇ ਉੱਤੇ ਅੱਜ ਜਿੱਤ ਹੈ ਸਚਾਈ ਦੀ ਇਹ ਜਿੱਤ ਹੈ ਪੰਜਾਬ ਦੇ ਲੋਕਾਂ ਦੀ ਮੈਂ 1 ਮਿੰਟ ਬਾਈ ਮੈਂ ਧੰਨਵਾਦ ਕਰਨਾ ਚਾਹੁੰਦਾ ਆ ਦੇਖੋ ਇਹ ਉਹ ਨੌਜਵਾਨੀ ਆ ਮੈਂ ਹਮੇਸ਼ਾ ਇਹਨਾਂ ਨੂੰ ਕਹਿਣਾ ਵੀ ਭਾਈ ਤੁਸੀਂ ਉਹ ਫੋਰਸ ਆ ਜਿਹੜੀਆਂ ਜਿੱਤ ਵੱਲ ਲੈ ਕੇ ਜਾਣੀ ਹੈ ਚਾਹੇ ਦਿੱਲੀ ਅਸੀਂ ਗਏ ਤਾਂ ਇਹੀ ਫੋਰਸਾਂ ਸੀ ਅੱਜ ਵੀ ਇਹੀ ਫੋਰਸਾਂ ਨੇ ਬਸ ਜਾਅਤ ਤੇ ਤੁਕਮ ਲਿਆ ਕਰੋ ਸਬਰ ਤੋਂ ਕੰਮ ਲਓ ਕਈ ਵਾਰੀ ਸਾਡੇ ਤੇ ਇਲਜ਼ਾਮ ਇਹ ਲੱਗਦਾ ਵੀ ਇਹ ਢ ਘਾਟ ਵਾਲੀ ਕਾਰਵਾਈ ਕਰ ਜਾਂਦੇ ਆ ਜੀ ਇਹ ਹੁੰਲੜ ਆਵਾਜ਼ ਨੇ ਜੀ ਇਹ ਮਾਹੌਲ ਖਰਾਬ ਕਰ ਦਿੰਦੇ ਤਾਂ ਪਰ ਅੱਜ ਨੌਜਵਾਨਾਂ ਨੇ ਦਿਖਾਤਾ ਕਿ ਅਸੀਂ ਹਰ ਤਰੀਕੇ ਦਾ ਜਵਾਬ ਦੇਣ ਨੂੰ ਤਿਆਰ ਸਾਡੇ ਕੋਲੇ ਮੀਰੀ ਦਾ ਸਿਧਾਂਤ ਵੀ ਹੈ ਪੀਰੀ ਦਾ ਸਿਧਾਂਤ ਵੀ ਹੈ ਤੋ ਧੰਨਵਾਦ ਬਾਈ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਹੱਥ ਬੰਨ੍ਹ ਕੇ ਨੌਜਵਾਨਾਂ ਦਾ ਮੈਂ ਕਦਰਦਾਨ ਆ ਇੱਕ ਭੈਣ ਸਾਡੀ ਮਾਲ ਵਾਲੇ ਪਿੰਡ ਤੋਂ ਬਹਿੰਡੇ ਤੋਂ ਪਰੇ ਪਿੰਡਾਂ ਮਾਲ ਵਾਲਾ ਉੱਥੋਂ ਕੱਲੀ ਆਈ ਆ ਬਸ ਚੜ ਕੇ ਵਿਚਾਰੀ ਮੈਂ ਕਹਿੰਦਾ ਕਿਹੜਾ ਜ਼ਿਲ੍ਹਾ ਪੰਜਾਬ ਦਾ ਰਾਜਸਥਾਨ ਕਰਨਾਲ ਇਧਰ ਹੋਰ ਹਰਿਆਣੇ ਦੇ ਵਿੱਚੋਂ ਦਿੱਲੀ ਤੱਕ ਦੇ ਨੌਜਵਾਨ ਜਿੱਥੇ ਆਏ ਆ ਸੋ ਇਹ ਜਿਹੜੀ ਗੱਲ ਕੱਲੇ ਭਾਨੇ ਸਿੱਧੂ ਦੀ ਨਹੀਂ ਆ ਗੱਲ ਹੈ ਜ਼ਬਰ ਦੇ ਖਿਲਾਫ ਗੱਲ ਆ ਜ਼ੁਲਮ ਦੇ ਖਿਲਾਫ ਗੱਲ ਜਿਹੜੀ ਆਵਾਜ਼ ਉੱਠੀ ਆ ਜਿਹੜੀ ਆਵਾਜ਼ ਨੂੰ ਦੱਬਣ ਨੂੰ ਫਿਰਦੇ ਆ ਕਿ ਅਸੀਂ ਕਿਸੇ ਮੀਡੀਆ ਨੂੰ ਦੱਬ ਲਾਂਗੇ ਕਿਸੀ ਅਸੀਂ ਨੌਜਵਾਨ ਦੇ ਪਰਚੇ ਪਾ ਕੇ ਦੱਬ ਲਾਂਗੇ ਉਹ ਬਾਅਦ ਦੱਬੀ ਨਹੀਂ ਜਾਣੀ। ਉਹ ਵਾਜ ਦੱਬੀ ਨਹੀਂ ਜਾਣੀ। ਜਿਹੜੇ ਇਹਨਾਂ ਨੇ ਕਾਰਵਾਈਆਂ ਕਰਵਾਇਆਂ ਨੇ ਉਹਨਾਂ ਨੂੰ ਮਨੋਣਾ ਥੱਕਾ ਆਏਗਾ ਕਿ ਇਹ ਕਾਰਵਾਈ ਨਾ ਕਰੋ ਆਪਦੇ ਜਿਹੜੀਆਂ ਐਫਆਈਆਰ ਨੂੰ ਵਾਪਸ ਦੇਖੋ ਜਿਹੜੇ ਖਾਸ ਤੌਰ ਤੇ ਇਸ ਤਰ੍ਹਾਂ ਦੇ ਮੁਕੱਦਮੇ ਹੁੰਦੇ ਨੇ ਜਿਹੜੀਆਂ ਦਰਖਾਸਤਾਂ ਹੁੰਦੀਆਂ ਨੇ 420 ਦੀਆਂ 420 ਦੀ ਦਰਖਾਸਤ ਦੇ ਵ ਸਿੱਧਾ ਮੁਕੱਦਮਾ ਦਰਜ ਨਹੀਂ ਹੁੰਦਾ। ਕੁਝ ਪੜਤਾਲ ਹੁੰਦੀ ਪਰ ਇਹਨਾਂ ਨੇ ਕੀ ਕੀਤਾ ਹੋਇਆ ਸਿੱਧੇ ਮੁਕਾਦਮੇ ਪਾਈ ਹੈ ਗੈਰ ਦਿਖਾ ਦਿੱਤੀ ਵੀ ਭਾਨੇ ਨੇ 10000 ਰੁਪਇਆ ਮੰਗ ਲਿਆ ਦੇਰੋ ਪਰਚਾ ਭਾਨੇ ਨੇ ਚੈਨੀ ਖੋਲੀ ਦੀ ਹਾਇਤਾ ਸਰਕਾਰ ਦੀ ਖੜੇ ਕੀਤੇ ਹੋਏ ਸੀ ਨਾ ਬੰਦੇ ਤਾਂ ਇਹ ਕਿਹੜਾ ਹੋ ਗਈ ਇਹ ਆਪਣਾ ਆਪ ਉੱਠ ਕੇ ਆਏ ਸੀ ਉਹ ਸਰਕਾਰ ਨੇ ਖੜੇ ਕੀਤੇ ਸੀ ਕਿਸੇ ਤਰੀਕੇ ਨਾਲ ਭਾਨੇ ਨੂੰ ਦੱਬਣ ਦੇ ਲਈ ਉਹਦੀ ਆਵਾਜ਼ ਦੱਬਣ ਦੇ ਲਈ ਜੋ ਭਾਨਾ ਬੇਵਾਕੀ ਨਾਲ ਬੋਲਦਾ ਉਹਦੇ ਜ਼ੁਲਮ ਠਾਇਆ ਗਿਆ ਅਸੀਂ ਵਾਰ-ਵਾਰ ਇਹ ਗੱਲ ਕਰਦੇ ਆਂ ਇੱਕ ਡੀਸੀਪੀ ਲੁਧਿਆਣਾ ਲੁਧਿਆਣਾ ਨੇ ਜੀ ਤੁਸੀਂ ਕਿਆ ਸੀ ਕਿ ਤਸ਼ੱਦਦ ਹੋਇਆ ਪਰ ਉਹਨਾਂ ਮਤਲਬ ਪ੍ਰਸ਼ਾਸਨ ਨੇ ਲੁਧਿਆਣਾ ਪ੍ਰਸ਼ਾਸਨ ਨੇ ਕਹਿ ਦਿੱਤਾ ਕਿ ਐਵੇਂ ਝੂਠ ਫਲਾਇਆ ਜਾ ਰਿਹਾ ਇਸ ਤਿੱਕ ਦੀ ਕੋਈ ਗੱਲ ਹੀ ਨਹੀਂ ਹੋਈ ਮੈਂ ਅੱਜ ਵੀ ਉਸ ਗੱਲ ਤੇ ਖੜਾ ਇਹ ਆ ਕੇ ਪਹਾਨਾ ਦੱਸ ਦੂਗਾ ਕਿ ਤੁਸੀਂ ਕਹਿੰਦੇ ਤਸ਼ੱਦਦ ਨਹੀਂ ਟਾਇਆ ਤਾਂ ਤੁਸੀਂ ਆ ਕੇ ਆਪਣੇ ਡੀਸੀਪੀ ਤੇਜਾ ਤੇਜਾ ਸਿੰਘ ਨੇ ਉੱਥੋਂ ਤੁਸੀਂ ਭਾਈ ਗੁਰੂ ਘਰ ਆ ਕੇ ਸਿੱਖੋ ਗੁਰੂ ਦੇ ਸੌਂ ਪਾ ਦਿਓ ਸੀ ਮੰਨ ਜਾਗੇ ਸੀ ਭਾਂਦੇ ਦੇ ਮਗਰ ਵੀ ਨਹੀਂ ਆਉਂਦੇ ਪੁਲਿਸ ਤੁਹਾਨੂੰ ਲੱਗਦਾ ਵੀ ਪੁਲਿਸ ਇੱਥੇ ਤਾਂ ਉਹ ਮਾਤੜ ਨੂੰ ਫੜ ਕੇ ਲੈ ਜੇ 552 ਚ ਉਹੀ ਤੌਲ ਤਪਾਠਾਣੀ ਜੀ ਕਰ ਦਿੰਦੇ ਐ ਤੇ ਸੀਆਈ ਸਟਾਫ ਦੇ ਵਿੱਚ ਨਾ ਹੋਇਆ ਉਹ ਭਾਨੇ ਨਾ ਕੁਝ ਜੋ ਅਸਲ ਸੁੱਦੇ ਰੂਪ ਦੇ ਵਿੱਚ ਮੈਂ ਮੈਂ ਦੋਸ਼ੀ ਠਰੋ ਨਾ ਕਿ ਪੰਜਾਬ ਦਾ ਮੁੱਖ ਮੰਤਰੀ ਜੋ ਭਾਨੇ ਨਾ ਕਰਾਇਆ ਗਿਆ ਇਸ ਤਰੀਕੇ ਨਾਲ ਇਹਨੂੰ ਜਲੀਲ ਕੀਤਾ ਗਿਆ ਉਹਦੀ ਵੀਡੀਓ ਬਣਾ ਆਪਣਾ ਭੇਜੀਆਂ ਗਈਆਂ ਇਹ ਜ਼ਲਮਾ ਬਿਲਕੁਲ ਨਾ ਦੇਖੋ ਇਹ ਰੌਲਾ ਇਸ ਗੱਲ ਤੇ ਫਸਿਆ ਹੋਇਆ ਸੀ ਪੇਚ ਕਿ ਜ਼ਮਾਨਤ ਲਾਓ ਮੈਂ ਕਿਹਾ ਜੇ ਜ਼ਮਾਨਤ ਲਾਉਂਦੇ ਮੰਨ ਲਓ 379 ਬੀ ਦਾ ਮੁਕੱਦਮਾ ਹੈ ਉਹਦੇ ਸੀ ਜ਼ਮਾਨਤ ਲਾ ਦਿੰਨੇ ਆ ਤਾਂ ਇਹਦਾ ਮੰਨ ਲਿਆ ਕਿ ਦੋਸ਼ੀ ਆ। ਜਹਾਂ ਤੂੰ ਦੱਸ ਦੋ ਪਾਨਾ ਚੈਨੀਆਂ ਖੋਂਦਾ ਹੈ ਪਾਨਾ ਫਰੋਤੀਆਂ ਮੰਗਦਾ ਤੇ ਇੰਨੇ ਲੋਕ ਜਿਹੜੇ ਇੰਨੀ ਸੰਗਤ ਇੰਨਾ ਹੜਾ ਜਾਇਆ ਰੋਕਾਂ ਟੋਕਾਂ ਤੋੜ ਕੇ ਆ ਤੁਹਾਡੀ ਦਹਿਸ਼ਤ ਦੇ ਘੇਰਾ ਤੋੜ ਕੇ ਆਇਆ ਡੰਕੇ ਦੀ ਝੋਟ ਤੇ ਆ ਇਹ ਆਉਂਦਾ ਨਹੀਂ ਸੀ ਇਹ ਸੱਚ ਮਗਰ ਆਉਣ ਵਾਲੇ ਨੌਜਵਾਨ ਹੈ ਝੂਠ ਮਗਰ ਨਹੀਂ ਕਿੰਨੇ ਲੋਕ ਰੋਚੈਨੀਆਂ ਖੋਂਦੇ ਨੇ ਕਿੰਨੇ ਫਰੋਤੀਆਂ ਮੰਗਦੇ ਨੇ ਉਹਨਾਂ ਦੇ ਪਰਚੇ ਹੁੰਦੇ ਨੇ ਕੌਣ ਕਿਹਦੇ ਮੰਗਰਾਉਂਦਾ ਲੋਕ ਸੱਚ ਮੰਗਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਕੁਝ ਗੱਲਾਂ ਚੱਲ ਰਹੀਆਂ ਉਸ ਸਮੇਂ ਕਿਉਂ ਆ ਕੇ ਪਹੁੰਚਦਾ ਹੈ ਜਦੋਂ ਸਾਰੀ ਸਾਰਾ ਕੁਝ ਹੋ ਚੁੱਕਿਆ ਹੁੰਦਾ ਕਿ ਤੇ ਜਾਈਆਂ ਚਰਚਾ ਤੁਹਾਡੇ ਖਿਲਾਫ ਚੱਲ ਰਹੀ ਉਹਨਾਂ ਨੇ ਗੱਲ ਹੀ ਕਹੀ ਹੈ ਵੀ ਗ੍ਰਿਫਤਾਰੀ ਇਹਨਾਂ ਨੇ ਕਿਹਾ ਅਸੀਂ ਗ੍ਰਿਫਤਾਰੀ ਕਰਾਂਗੇ ਇਹਨਾਂ ਨੇ ਕਿਹਾ ਗ੍ਰਿਫਤਾਰੀ ਦਵਾਂਗੇ ਨਾਲ ਹੀ ਤੁਹਾਡੀ ਐਂਟਰੀ ਹੋ ਜਾਂਦੀ ਹੈ ਲਾਈਵ ਦੇ ਵਿੱਚ ਹੁਣ ਮੈਨੂੰ ਐਂ ਦੱਸੋ ਜੇ ਮੈਂ ਘਰੇ ਗ੍ਰਿਫਤਾਰ ਹੋ ਜਾ ਫੇਰ ਠੀਕ ਸੀ ਤੁਹਾਡੇ ਕੋਲ ਸਵਾਲ ਆ ਜੇ ਮੈਂ ਘਰੇ ਨਜ਼ਰਬੰਦ ਮੈਨੂੰ ਕਰ ਲੈਂਦੇ ਫੇਰ ਠੀਕ ਸੀ ਫਿਰ ਤੁਸੀਂ ਕਹਿੰਦੇ ਘਰੇ ਜਾਣ ਕੇ ਨਜ਼ਰਬੰਦ ਹੋ ਗਿਆ ਮੈਂ 2-3 ਦਿਨ ਰੂਪੋਸ਼ ਹੋ ਕੇ ਆਪਣੇ ਮੋਬਾਈਲ ਮੂਲ ਬੰਦ ਕਰਕੇ ਪਿੰਡਾਂ 'ਚ ਪ੍ਰਚਾਰ ਕਰਕੇ ਤਿਆਰੀਆਂ ਕਰਕੇ ਸਨੇਹੇ ਲਾ ਕੇ ਇਥੇ ਕਾਫਲਾ ਪਿੰਡਾਂ ਬੀ ਦੀ ਕੱਢ ਕੇ ਲਿਆ ਆ ਮੈਨੂੰ ਪਤਾ ਸੀਗਾ ਮੇਨ ਹਾਈਵੇ ਤੇ ਨੱਕੇ ਹੱਥਾਂ ਤਾਂ ਤੇ ਉਸ ਤਿਆਰੀ ਮੈਨੂੰ ਪਤਾ ਸੀਗਾ ਮੇਰੀ ਗੱਲ ਸੁਣੋ ਅਸੀਂ ਸਰ ਜਦੋਂ ਆਗੂ ਫੜਿਆ ਜਾਂਦਾ ਫੌਜਾਂ ਨਹੀਂ ਲੜਦেনা ਫੌਜਾਂ ਨੇ ਪਿੱਛੇ ਢਿਲਟਾ ਦੇਣੀ ਹੁੰਦੀ ਹੈ ਮੇਰੇ ਮਨ 'ਚ ਕੋਈ ਗੱਲ ਸੀ ਮੈਂ ਕਿਹਾ ਫੜੇ ਨਹੀਂ ਜਾਣਾ ਕਿਉਂਕਿ ਜੇ ਮੈਂ ਬਾਹਰ ਹੋਊਂਗਾ ਤਾਂ ਕੋਈ ਗੱਲ ਨਹੀਂ ਮੈਂ ਮੈਂ ਸਵੇਰੇ ਅੱਜ ਆਪਣੇ ਪੇਜ ਦੇ ਉੱਤੇ ਬੋਲਿਆ ਸੀ ਮੈਂ ਕਿ ਨੌਜਵਾਨੋ ਤਿਆਰ ਰਹੋ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਸਰੂਰ ਪਹੁੰਚਣਾ ਹੈ ਸੋ ਪਹੁੰਚੇ ਆ ਉਹ ਹੁਣ ਸਹਿਮਤ ਹੈ ਤੁਹਾਡੇ ਨਾਲ ਪੂਰੀ ਤਰ੍ਹਾਂ ਸੰਤੁਸ਼ਟ ਹੋ ਕੇ ਗਈ ਹੈ ਜਿਨ੍ਹਾਂ ਨੂੰ ਰੀਟੇਨ ਕੀਤਾ ਗਿਆ ਸੀ ਜੇ ਗ੍ਰਿਫਤਾਰ ਕੀਤਾ ਗਿਆ ਸੀ ਹੁਣ ਬਾਹਰ ਆਉਣਗੇ ਅੱਜ ਦੇ ਜਿੰਨੇ ਨੌਜਵਾਨ ਫੜੇ ਗਏ ਆ ਥਾਣਿਆਂ ਚ ਬਖ ਵਖ ਵਖ ਥਾਮਾਂ ਦੇ ਉੱਤੇ ਸਾਰੇ ਛੱਡੇ ਵੀ ਦਿੱਤੇ ਗਏ ਛੱਡੇ ਵੀ ਜਾਣਗੇ ਇਹ ਭਰੋਸਾ ਪ੍ਰਸ਼ਾਨ ਛੱਡੇ ਤਕਰੀਬਨ ਕੀ ਕਹਿੰਦੇ ਇੱਕ ਦੇ ਥਾਣੇ ਜਿਹੜਾ ਉਹਨੂੰ ਤਕਰੀਬਨ ਤਕਰੀਬਨ ਛੱਡ ਦਿੱਤੇ ਗਏ ਆ ਕਹਿੰਦੇ ਲੱਖੇ ਥਾਣੇ ਦੀ ਲੋਕੇਸ਼ਨ ਕਿਹੜੀ ਐ ਡਰੈਸ ਹੈ ਸਰਕਾਰੀ ਕਿ ਤਾਰੀ ਲੋ ਪੇਸ਼ਟ ਰੇਸ ਲੱਖਾ ਕੋਈ ਅੱਜ ਦਾ ਨਹੀਂ ਪੁਰਾਣਾ ਖਿਡਾਰੀ ਆ ਬਾਹ ਲੱਖੇ ਦਾ 20 ਸਾਲ ਦਾ ਪੁਲਸਨ ਵਾਲੀ ਆ ਮੈਨੂੰ ਸਾਰੇ ਢੰਗ ਪਤਾ ਮੈਂ 6 ਮਹੀਨੇ ਦਿੱਲੀ ਵੀ ਪਰਚੇ ਦੇ ਵਿੱਚ ਰਹਾ ਠੀਕ ਆ ਨਾ ਸੋ ਇਹ ਗੱਲਾਂ ਚਲੋ ਆਪਾਂ ਸੋਨੂੰ ਮੈਂ ਨਹੀਂ ਨਹੀਂ ਸੋ ਮੈਂ ਹੁਣ ਕੱਲ ਨੂੰ ਮੈਨੂੰ ਫੇਰ ਕਿਤੇ ਰੂਪੋਸ਼ ਹੋਣਾ ਪੈ ਜੇ ਤੇ ਮੈਂ ਸਾਰੀਆਂ ਗੱਲਾਂ ਦੱਸਦਾ ਹੀ ਮੈਂ ਕਿਵੇਂ ਰੂਪੋਸ਼ ਹੋਣਾ ਸੋ ਦੱਸਿਆ ਨਹੀਂ ਜਾਂਦੇ ਜਾਂਦੇ ਬਹੁਤ ਆਗੂ ਹੋ ਜਾਂਦੇ ਨੇ ਬੜੀਆਂ ਕੁਝ ਨਹੀਂ ਯਾਰ ਇਹ ਗੱਲਾਂ ਇਹ ਦੇਖੋ ਜਦੋਂ ਤੁਸੀਂ ਘੋਲ ਲੜਦੇ ਆ ਸੰਘਰਸ਼ ਲੜਦੇ ਆ ਰੂਪੋਸ਼ੋ ਕੇ ਵੀ ਲੜਨਾ ਪੈਂਦਾ ਇਹ ਇਹ ਦੇਖੋ ਇਹ ਪੈਂਤਲੇ ਹੁੰਦੇ ਨੇ ਹੁਣ ਮੰਨ ਲਓ ਮੈਂ ਮੈਂ ਚੁੱਪ ਕਰਕੇ ਘਰੇ ਵਹਿ ਜਾਂਦਾ ਮੈਨੂੰ ਇਹ ਪੁਲਿਸ ਘੇਰਾ ਪਾ ਲੈਂਦੀ ਲਓ ਜੀ ਮੈਂ ਤਾਂ ਘਰੇ ਨਜ਼ਰਬੰਦ ਕਰ ਲਿਆ ਮੈਂ ਕੀ ਕਰਦਾ ਮੈਂ ਇਹ ਵੀ ਬਹਾਨਾ ਲਾ ਸਕਦਾ ਹੀ ਨਾ ਪਰ ਮੈਂ ਕਿਸੇ ਵੀ ਤਰੀਕੇ ਨਾਲ ਮੈਨੂੰ ਐਸੀ ਮੈਂ ਨਹੀਂ ਫੜਿਆ ਨਹੀਂ ਜਾਣਾ ਚਾਹੀਦਾ ਯਾਰ ਜੇ ਫੜਿਆ ਗਿਆ ਹੌਸਲਾ ਟੁੱਟ ਜੂ ਨੌਜਵਾਨੀ ਦਾ ਮੈਂ ਅੱਜ ਮੈਨੂੰ ਪਤਾ ਕਿੰਨੇ ਫੋਨ ਕਰ ਕਰਕੇ ਮੈਂ ਕਹਿੰਦਾ ਰਿਹਾ ਵੇ ਇਧਰ ਦੀ ਨਹੀਂ ਜਾਣਾ ਇਧਰ ਦੀ ਨਹੀਂ ਜਾਣਾ ਪਿੰਡਾਂ ਬਿਧੀ ਆ ਪਿੰਡਾਂ ਬਿਧੀ ਉਹ ਸਾਰਾ ਸੀ ਉਹ ਨਕਸ਼ਾ ਤਿਆਰ ਕੀਤਾ ਪਹਿਲਾਂ ਸੰਗਰੂਰ ਦੇ ਵਾਲੇ ਦੇ ਰਹਿ ਕੇ ਵੀ ਕਿੱਧਰ ਦੀ ਜਾਣਾ ਕਿਹੜੇ ਰਾਹ ਠੀਕ ਰਹਿਣਗੇ ਕਿੱਥੇ ਨੱਕੇ ਨਹੀਂ ਹੋਣੇ ਕਿਹੜੀ ਪਹੀ ਹੈ ਕਿਹੜੀ ਡਰੇਨ ਹੈ ਕਿਹੜੀ ਸੜਕ ਆਪਣੀ ਨਹਿਰ ਦੀ ਪਤੜੀ ਹੈ ਤਾਂ ਇੱਥੋਂ ਤੇ ਕੱਢ ਕੇ ਲਿਆਏ ਨਾ ਨਹੀਂ ਤਾਂ ਜੇ ਸੜਕੇ ਸੜਕਾਂ ਦੇ ਆਉਣ ਦੇਣਾ ਹੀ ਕਿਸੇ ਨੇ ਉਹਨਾਂ ਨੇ ਹਾਂਜੀ ਪੁਲਿਸ ਆਪਣੇ ਵਾਅਦੇ ਮੁਤਾਬਕ ਨਹੀਂ ਚੱਲਦੀ ਆਖਰੀ ਕਦਮ ਤੁਹਾਡੇ ਕੀ ਰਹਿਣਗੇ ਹਾਂਜੀ ਪੁਲਿਸ ਨਹੀਂ ਹੁਣ ਜੋ ਗੱਲਾਂ ਕਹਿਣਾ ਗਈਆਂ ਅੱਜ ਨਹੀਂ ਉਹਦੇ ਵੀ ਇੰਪਲੀਮੈਂਟ ਕਰਦੀ ਦਾ ਕਿ ਅੱਗੇ ਦਾ ਅਨੁਭਵ ਕੀ ਰਹੂਗਾ ਐਦੋਂ ਵੀ ਤਿੱਖਾ ਤੇ ਜ਼ਬਰਦਸਤ ਹੋਊਗਾ ਇਹ ਗੱਲ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਹੈ ਕਿ ਮਾਨ ਸਾਹਿਬ ਛੱਡ ਦਿਓ ਜਿੱਦ ਯਾਰ ਕਿ ਇਹਨਾਂ ਨਾਲ ਕਦੀ ਜਿੱਦ ਹੈ ਯਾਰ ਥੋਡੇ ਛੋਡੇ ਨੌਜਵਾਨ ਆ ਛੋਡੇ ਛੋਟੇ ਭਰਾ ਥੋਡੇ ਭੱਕੜ ਨੇ ਇਹ ਜਿਹਨਾਂ ਨੂੰ ਕਹਿੰਦੇ ਰਹੇ ਹਾਂ ਯਾਰ ਅੱਜ ਭੱਕੜਾਂ ਦੇ ਬੈਰੀ ਬਣੇ ਫਿਰਦੇ ਆ ਭੱਕੜਾਂ ਨੂੰ ਫੂਕਣ ਨੂੰ ਫਿਰਦੇ ਆ ਯਾਰ ਮਾਰਨ ਨੂੰ ਫਿਰਦੇ ਆ ਅੱਜ ਤਾਂ ਤੁਹਾਡੇ ਕਿੰਨੇ ਮੈਂਬਰਾਂ ਦੀ ਮੀਟਿੰਗ ਹੈ ਜਿਹੜੀ ਤੁਹਾਡੀ ਜੱਦ ਬੰਦੀ ਦੀ ਹੁੰਦੀ ਹੈ ਕਿਹੜੇ ਕਿਹੜੇ ਮੈਂਬਰ ਸੀ ਉਸ ਦੇ ਵਿੱਚ ਹਾਂ ਉਹ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਭਾਰਤੀ ਕਿਸਾਨ ਜੀ ਨੂੰ ਭਾਰਤੀ ਕਿਸਾਨ ਜਨ ਏਕਤਾ ਆਜ਼ਾਦ ਭਾਰਤੀ ਕਿਸਾਨ ਜਨ ਕ੍ਰਾਂਤੀਕਾਰੀ ਤੇ ਆਪਣਾ ਇਸ ਤੋਂ ਇਲਾਵਾ ਮੈਂ ਭਾਰਤੀ ਕਿਸਾਨ ਹਾਂ ਉਹਨਾਂ ਚ ਕਾਕਾ ਸਿੰਘ ਕੋਲੜਾ ਜੀ ਸਿੱਧੂਪੁਰ ਤੋਂ ਜਸਵਿੰਦਰ ਸਿੰਘ ਲਾਂਗੋਵਾਲ ਏਕਤਾ ਆਜ਼ਾਦ ਤੋਂ ਤੇ ਸਰਜੀਤ ਸਿੰਘ ਫੂਲ ਜੀ ਆਪਣੇ ਕ੍ਰਾਂਤੀਕਾਰੀ ਤੋਂ ਤੇ ਸਭਰਾਣ ਸਾਹਿਬ ਉਧਰੇ ਮਾਝਾ ਜਿਹੜੀ ਕਿਸਾਨ ਸੰਘਰਸ਼ ਕਮੇਟੀ ਆ ਉਹਨਾਂ ਤੋਂ ਉਹ ਵੀ ਇੱਥੇ ਉਹਨਾਂ ਨੇ ਵੀ ਆਏ ਹੋਏ ਸੀਗੇ ਜਿਹੜੇ ਮੈਂ ਸ਼ਾਇਦ ਨਾਂ ਨਾ ਜਾਣਦਾ ਹਾਂ ਰੁਲਦੂ ਸਿੰਘ ਜੀ ਜਿਹਨੇ ਮੈਨੂੰ ਲੱਗਦਾ ਵੀ ਇੱਥੇ ਜਿੱਦ ਸਾਡੀ ਮੀਟਿੰਗ ਹੋਈ ਸੀ ਨਾ ਉਸ ਦਿਨ ਹਾਂ ਕਾਦੀਆਂ ਕਾਦੀਆਂ ਦਾ ਸੀਰਾ ਸਿੰਘ ਸਿਨੀ ਨਾਲ ਸ਼ਾਇਦ ਮੈਂ ਕਿਸੇ ਮੇਰੇ ਭਰਾ ਦਾ ਨਾਮ ਭੁੱਲ ਜਾਂ ਦਿਮਾਗ ਚੋਂ ਨਿਕਲ ਜੇ ਬਿਸਰ ਜੇ ਚੜੂਨੀ ਦੀ ਜਥੇਬੰਦੀਆਂ ਗੁਰਨਾਥ ਸਿੰਘ ਦੀ ਉਹਨਾਂ ਵੱਲੋਂ ਬੱਬੂ ਸਿੰਘ ਤੇ ਆਪਣੇ ਸਰਪੰਚ ਤੇ ਸੈਣੀ ਤੇ ਉਹ ਜਿਹੜੇ 21 ਕੁ 22 ਜਥੇਬੰਦੀਆਂ ਦਾ ਸੀਗਾ ਸਾਰਿਆਂ ਦਾ ਤਾਲਮਿਲ ਬਹੁਤ ਅਨੁਰੋਖ ਲਿਆ ਗਿਆ ਬਹੁਤ ਥਾਣਿਆਂ ਚ ਬੰਦ ਕਰ ਲਏਗੇ ਪਹੁੰਚ ਨਹੀਂ ਦਿੱਤੇਗੇ ਬਹੁਤ ਪਹੁੰਚ ਵੀ ਗਏ ਸੋ ਉਹਨਾਂ ਦਾ ਸਾਰਿਆਂ ਦਾ ਤਹਿਦ ਲੋ ਧੰਨਵਾਦ ਆ ਬਾਈ ਧੰਨਵਾਦ ਆ ਪੰਜਾਬ ਦੇ ਲੋਕਾਂ ਦਾ ਕਿ ਤੁਸੀਂ ਅੱਜ ਇਹ ਸੱਚ ਦੀ ਜਿੱਤ ਦੇ ਉੱਤੇ ਮੋਹਰ ਲਾਈ ਹੈ ਇਹਨਾਂ ਦਾ ਹੰਕਾਰ ਤੋੜਿਆ। ਦੇਖੋ ਭਾਈ ਇੱਕ ਹੰਤੇ ਚਾਹ ਪੁੱਛਣਾ ਜਾਵਾਂਗੇ ਪਰਮਿੰਦਰ ਛੋਟੇ ਨੂੰ ਜਲਦੀ ਇੰਟਰਵਿਊ। ਸਾਡੇ ਨਾਲ ਇੰਟਰਵਿਊ ਚ ਆ ਰਹੇ ਸੀ ਪਰਮਿੰਦਰ ਛੋਟੇ ਤੇ ਮਾਤਾ ਜੀ ਨੂੰ ਜਲਦੀ ਇੰਟਰਵਿਊ ਦੇ ਵਿੱਚ ਉਸੇ ਸਮੇਂ ਚੱਕ ਲਿਆ ਗਿਆ। ਅੱਜ ਅੱਜ ਸਾਡੇ ਇੰਟਰਵਿਊ ਪਿੱਛੇ ਮਾਨਸਾ ਇੱਥੇ ਪਿੱਛੇ ਹੀ ਪਿੱਛੇ ਜਦੋਂ ਸੀਐਮ ਕੋਟੀ ਦੇ ਜਦੋਂ ਪਹਿਲਾਂ ਬਾਹਰ ਨਿਕਲਿਆ ਸੀ ਨਾ ਉੱਥੇ ਮੈਂ ਉਹਨਾਂ ਦਾ ਇੰਟਰਵਿਊ ਕਰ ਰਿਹਾ ਸੀ ਉਸੇ ਸਮੇਂ ਉਹਨਾਂ ਨੂੰ ਚੁੱਕਿਆ। ਦੇਖੋ ਇਹ ਧੱਕੇਸ਼ਾਹੀ ਤਾਂ ਹੈ ਹੀ ਨਾ। ਹੁਣ ਤੁਸੀਂ ਮਾਮਾ ਨੂੰ ਵੀ ਨਹੀਂ ਬਖਸ਼ਦੇ ਇੱਕ ਵਿਚਾਰਾ ਇੱਥੋਂ ਦਾ ਪ੍ਰਗਟ ਸਿੰਘ ਹੈ। ਇਹ ਆ ਬਿਲਕੁਲ ਹਾਈਵੇ ਉਨੇ ਵਿਚਾਰੇ ਨੇ ਕੱਲ ਇੱਥੇ ਜਿਹੜੇ ਪੁਲਿਸ ਵਾਲੇ ਮੁਲਾਜ਼ਮ ਖੜੇ ਸੀ ਨਾਕੇ ਤੇ ਉਹਨੂੰ ਰੋਟੀ ਵੀ ਖਵਾਈ ਜਾਂਦਾ। ਉਹਦਾ ਅੱਜ ਇੱਥੋਂ ਮੋੜ ਦਾ ਹਾਸੇ ਤੋੜਤਾ ਉਹਦਾ ਡਾਂਗਾ ਮਾਰਤੀ ਪੁਲਿਸ ਨੇ। ਯਾਰ ਤੁਸੀਂ ਦੇਖੋ ਮੇਰੀ ਗੱਲ। ਮੈਂ ਵਾਰ-ਵਾਰ ਕਹਿੰਦਾ ਸਾਡਾ ਰੌਲਾ ਪੁਲਿਸ ਨਾਲ ਨਹੀਂ ਆ। ਉਹ ਵੀ ਸਾਡੇ ਅਸੀਂ ਉਹਨਾਂ ਦੇ ਆ ਯਾਰ। ਉਹ ਵੀ ਸਾਡੇ ਚ ਹੀ ਗਏ ਨੇ ਨਾ। ਪਰ ਐਡਾ ਯਾਰ ਤੁਸੀਂ ਐਸ ਬੁੱਧਪਣ ਦੇ ਤਾਰੂ ਹੋ ਜਾਂਦੇ ਆ ਯਾਰ ਤੁਸੀਂ ਘੱਟੋ ਘੜ ਇਹਦਾ ਦੇਖ ਲਓ ਬੰਦੇ ਦੇਖ ਕੇ ਤੂੰ ਤੂੰ ਮਾਵਾ ਵੀ ਨਹੀਂ ਛੱਡਦੇ। ਇਹ ਛੋੜੀਆਂ ਮਾਵਾ ਵਰਗੀਆਂ ਨੇ ਛੋੜੀਆਂ ਭੈਣਾਂ ਵਰਗੀਆਂ ਉਹਨਾਂ ਨੇ ਵੀ ਡਾਂਗਾ ਭਰਾ ਦਿੰਦੇ ਹੋ। ਇਹ ਚ ਗੱਲਾਂ ਚੰਗੀਆਂ ਨਹੀਂ ਐ ਹੁਣ ਆਪਾਂ ਸਾਰੇ ਇੱਕ ਟੈਗ ਲੱਗਦਾ ਪੁਲਿਸ ਤੇ ਵੀ ਉਹ ਜ਼ਾਲਮ ਐ ਬੁੱਚੜ ਐ ਕਿ ਟੈਗ ਬਹੁਤ ਚਿਰ ਦਾ ਲੱਗ ਰਿਹਾ ਨਾ ਇਹ ਟੈਗ ਲਾ ਦਿਓ ਯਾਰ ਇਹ ਚੰਗੀਆਂ ਨਹੀਂ ਗੱਲਾਂ ਹੈਗੀਆਂ ਨੌਜਵਾਨ ਮੁੰਡੇ ਭਰਤੀ ਹੋਏ ਆ ਨੌਜਵਾਨ ਨਵੀਂ ਸੋਚ ਹੁੰਦੀ ਐ ਪਰ ਮਨ ਨਾਲ ਉਹ ਵੀ ਸੋਚ ਉਹਨਾਂ ਨੇ ਉਹੀ ਬਣਾ ਲਈ ਵੀ ਜਿਵੇਂ ਪਹਿਲਾਂ ਵਾਲੇ ਕੁੱਟਦੇ ਰਹੇ ਆ ਲੋਕਾਂ ਨੂੰ ਉਵੇਂ ਹੀ ਕੁੱਟਣਾ ਪਰ ਇਹ ਇਹ ਦੇ ਨਾਲ ਪਾੜਾ ਵੱਧਦਾ ਘਟਦਾ ਨਹੀਂ